ਅੱਜ ਉਸ ਮਹਾਨ ਸ਼ਾਸਕ ਦਾ ਦਿਨ ਹੈ, ਸ਼ਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦਾ, ਜਿਹਦਾ ਇਤਿਹਾਸ ਦੇ ਵਿੱਚ ਜਦੋਂ ਚਰਚਾ ਹੁੰਦਾ ਹੈ, ਸਿੱਖ ਰਾਜ ਦੇ ਵਿੱਚ ਜੇ ਕੋਈ ਰਾਜ ਮੰਨਿਆ ਗਿਆ ਹੈ ਇਨਸਾਫ ਲਈ ਤੇ ਸਾਰਿਆਂ ਦੀ ਬਰਾਬਰੀ, ਕਿਸੇ ਨਾਲ ਕੋਈ ਨਾ ਬਰਾਬਰੀ ਨਹੀਂ, ਪੱਖਪਾਤ ਨਹੀਂ, ਤਾਂ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਮੰਨਿਆ ਗਿਆ। ਤੇ ਬਡਰੁੱਖਾਂ ਪਿੰਡ ਦੀ ਧਰਤੀ ਜਿੱਥੇ ਉਹਨਾਂ ਨੇ ਜਨਮ ਲਿਆ। ਦੋਸਤੋ, ਕਦੇ-ਕਦੇ ਮਾਵਾਂ ਕੁੱਖਾਂ ਚੋਂ ਯੋਧੇ ਪੈਦਾ ਕਰਦੀਆਂ, ਰੋਜ਼-ਰੋਜ਼ ਨਹੀਂ ਜੰਮੇ ਜਾਂਦੇ ਸੂਰਮੇ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਪੈਦਾ ਹੋਏ, ਉਸ ਵੇਲੇ ਜ਼ਮਾਨਾ ਸੀ ਕਿ ਕੁੜੀਆਂ ਨੂੰ ਜੇ ਜੰਮ ਪਈ, ਰਾਤ ਨੂੰ ਜਾਂ ਉਸੇ ਵੇਲੇ ਹੀ ਦੱਬੇ ਆਉਂਦੇ ਸੀ ਵੀ ਕੁੜੀ ਨਹੀਂ ਜੰਮਣੀ, ਦੱਬਿਓ। ਅੱਜ ਵੀ ਬਦਕਿਸਮਤੀ ਨਾਲ ਅੱਜ ਵੀ ਕੁੜੀਆਂ ਨੂੰ ਤਾਂ ਜੰਮਣ ਦੇ ਹੋਰ ਤਰੀਕੇ ਆ ਗਏ ਮਾਰਨ ਦੇ। ਮਹਾਰਾਜਾ ਰਣਜੀਤ ਸਿੰਘ ਦੀ ਮਾਤਾ ਜੀ ਨੂੰ ਦੱਬਣ ਚਲੇ ਗਏ ਸੀ। ਰਸਤੇ 'ਚ ਇੱਕ ਪੰਡਤ ਮਿਲਿਆ, ਉਹਨੂੰ ਪਤਾ ਲੱਗਿਆ, ਉਹ ਕਹਿੰਦਾ ਕਿਉਂ ਪਾਪ ਕਰਦੇ ਹੋ, ਸੂਰਮਾ ਜੰਮੂਗੇ। ਲੋਕਾਂ ਨੇ ਉੱਥੋਂ ਮਨ ਬਣਾ ਲਿਆ, ਘਰਦਿਆਂ ਨੇ ਮਨ ਬਣਾ ਲਿਆ, ਵਾਪਸ ਮੁੜੇ। ਵਾਪਸ ਮੁੜੇ, ਮਹਾਰਾਜਾ ਰਣਜੀਤ ਸਿੰਘ ਨੂੰ ਜਨਮ ਦਿੱਤਾ ਜੀ ਉਸ ਮਾਂ ਨੇ। ਕੋਈ ਪਤਾ ਨਹੀਂ ਕਿਹੜੀ ਕੁੱਖ ਕਿਹੜਾ ਸੂਰਮਾ ਪੈਦਾ ਕਰਦੇ।